ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ ਆਦੇ ਇਹਨਾਂ ਨੇ ਕੇਸ। ਕੱਢੋ, ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਮਾਰਿਆ ਰੋਸ਼ੀ ਨੂੰ?
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ? ਦੱਸੋ, ਕੁੱਟਿਆ ਕਾਹਦੇ ਵਾਸਤੇ ਆ?
ਜਾ।
ਕੋਈ ਗੱਲ ਨਹੀਂ, ਐਸਐਚਓ ਤੇ ਐਸਐਚਓ ਵੇਖ ਲਾਂਗੇ, ਕੋਈ ਗੱਲ ਨਹੀਂ।
ਕਤਲ ਕੀਤਾ ਸਾਡੇ ਮੁੰਡੇ ਨੇ, ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨਾ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ।
ਕਤਲ ਦੇ ਵਿੱਚ ਨਹੀਂ ਇੰਨਾ ਕੁੱਟਦੇ ਹੈਗੇ। ਮੁੰਡਾ ਸਾਡਾ।
ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢ ਨਹੀਂ, ਬਾਰੀ ਥਾਣੀ ਵੜ ਵੜ, ਬਾਰੀ ਥਾਣੀ। ਪਰੇ ਹੋ, ਪਰੇ ਹੋ, ਇੱਕ ਮਿੰਟ।
ਵੀਡੀਓ ਬਣਾ ਜਿੱਦਾਂ ਬਣਾ ਵੀਡੀਓ ਵੀ ਨਾ ਜਾ ਕੇ।
ਕੋਈ ਗੱਲ ਨਹੀਂ ਕੁੜੀਆ, ਇੱਧਰ ਨਹੀਂ ਆਉਣਾ, ਸੁਣ ਲਾ, ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ।
ਆ ਹੱਥ ਲਾ ਕੇ ਵਿਖਾਓ ਤੁਸੀਂ, ਪਰੇ ਹੋ। ਅੰਕਲ ਦੱਸਤਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਦਾ ਆ।
ਮੈਂ ਦੱਸਦਾ, ਇੱਧਰ ਨਹੀਂ।
ਬੂਹਾ ਖੋਲੋ,
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ,
ਮੈਂ ਤੁਸੀਂ ਖੜ ਜਾਓ, ਖੜ ਜਾਓ ਤੁਸੀਂ। ਹੈਲੋ, ਓ
ਬੂਹਾ ਖੋਲੋ। ਮੈਂ ਦੱਸਦੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਸੀਂ ਟੋਲਰੇਟ ਕਰਨ ਦੇ। ਪਰੇ ਹੋ, ਪਰੇ ਪਰੇ ਹੋ।
ਸਾਈਡ ਤੇ ਕੋਈ ਮੈਂ ਤੁਹਾਨੂੰ ਕਹਿ ਤਾ ਮੈਂ ਮੈਂ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ। ਆਈ ਮੈਂ ਪਹਿਲਾਂ ਕਹਿਦਾ, ਪਰੇ ਰਹੋ, ਪਰੇ ਰਹੋ, ਪਰੇ ਹੋ।
ਵੇਖੋ, ਮੈਂ ਮੈਂ ਆ ਪਰੇ ਆ, ਹੱਥ ਨਾਲ ਲਾਓ। ਮੈਂ ਕਹਤਾ ਹੱਥ ਨਾਲ ਲਾਓ, ਹੱਥ ਨਾਲ ਲਾਓ।
ਆ ਅੰਦਰ ਆ, ਸਾਰੇ ਆ।
ਨਹੀਂ, ਇੱਥੇ ਕੌਣ?
ਇੱਥੇ ਕੀ, ਇੱਥੇ ਤੁਹਾਡੀ ਕਸਟਡੀ ਲੈਣ ਦਾ ਮਤਲਬ ਕੀ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰੇ ਹੋ, ਪਰੇ ਹੋ ਕੁੜੀਆ।
ਨਹੀਂ, ਤੁਸੀਂ ਸਾਰੇ ਪਰੇ ਹੋ। ਮੈਂ ਤੁਹਾਨੂੰ ਕਾਨੂੰਨ ਦਾ, ਤੁਹਾਡਾ ਕਾਨੂੰਨ ਹੈ ਕਿੱਥੇ ਆ?
ਕਾਨੂੰਨ ਦਾ ਭੰਗ
ਇੱਕ ਮਿੰਟ, ਇੱਕ
ਕਰੋ ਦੋ
ਤੁਹਾਡੇ ਖਿਲਾਫ ਪਰਚਾ ਦੂੰ।
ਮਿੰਟ ਮੀਨਾ, ਇੱਕ
ਦੋ ਪਰਚਾ।
ਹੈਲੋ, ਇਹਨਾਂ ਨੂੰ ਸਮਝਾ ਲਓ ਭਾਈ, ਇਹਨਾਂ ਨੂੰ ਸਮਝਾ ਲਓ।
ਨਹੀਂ, ਤੁਸੀਂ ਦੋ। ਮੈਂ ਨਜਾਇਜ਼ ਕੁੱਟਣ ਦੇ, ਤੁਹਾਡੀ ਲਾਈਵ ਵੀਡੀਓ ਹੈਗੀ।
ਨਹੀਂ
ਸਾਡੇ ਘਰ ਦੇਖੋ, ਪਿੰਡ ਦੇ ਘਰ ਦੇ ਵਿੱਚ।
ਸਾਨੂੰ ਇੱਕ ਵਾਰੀ ਮੁੰਡਾ ਦੇਖ ਲੈਣ।
ਮੈਂ ਕਿਹਾ ਤੁਹਾਨੂੰ ਦਿਖਾ ਦਾਂਗੇ, ਲੈ ਕੇ ਜਾਵਾਂਗੇ।
ਬੂਹਾ ਖੋਲੋ, ਸਾਡੇ ਬੂਹਾ ਖੋਲੋ।
ਏਦਾਂ ਏਦਾਂ ਬੈਸਣਾ ਨਹੀਂ, ਫਾਲਤੂ ਗੱਲ ਨਹੀਂ ਕਰਨੀ।
ਆ ਮੈਂ ਤੁਹਾਨੂੰ ਕਹਤੀ ਬੂਹਾ ਖੋਲੋ, ਬੈਠਣ ਦੀ ਕੋਈ ਲੋੜ ਨਹੀਂ।
ਤੁਸੀਂ ਲੇਡੀਜ਼ ਜੇ, ਮੇਰੀਆਂ ਭੈਣਾਂ ਜੇ,
ਬੁਲਾ ਤੂੰ ਵੀ
ਮੈਂ ਮੈਂ ਬੁਲਾਉਣੀ ਆ,
ਮੈਂ ਤੁਹਾਡੀ
ਬੁਲਾ ਤੂੰ ਵੀ।
ਬੁਲਾ ਦੇ, ਬੁਲਾਏ ਨਿਊਜ਼ ਨਾਲ ਹੀ ਆਈ।
ਦੱਸਦਾ, ਮੈਂ ਤੁਹਾਡੀ ਰਿਸਪੈਕਟ ਕਰਦਾ, ਮੈਂ ਤੁਹਾਡੀ ਰਿਸਪੈਕਟ
ਬੂਹਾ ਖੋਲੋ।
ਕਤਲ ਵਾਲੇ
ਕਰਦਾ।
ਅਸੀਂ ਅਸੀਂ ਵੀ ਕਹਿਣਾ,
ਬੰਦੇ ਨੂੰ ਨਹੀਂ ਇੰਨਾ ਕੁੱਟਿਆ ਜਾਂਦਾ ਜਿੰਨਾ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਵਾ।
ਕੁਛ ਨਹੀਂ, ਕੁਛ ਨਹੀਂ ਕਿਹਾ, ਕੁਛ
ਕੋਈ
ਕੋਈ ਗੱਲ ਨਹੀਂ।
ਨਹੀਂ ਕਿਹਾ ਤੁਹਾਡੇ, ਕੋਈ ਗੱਲ ਭਾਈ ਸਾਹਿਬ ਸਮਝਾ ਲਓ।
ਐਸਐਚਓ ਆ ਤੇ ਬੂਹਾ ਖੋਲੋ, ਬੂਹਾ ਛੇਤੀ ਬੂਹਾ ਖੋਲੋ। ਨਹੀਂ, ਇਹੀ ਕਿਉਂ ਖੋਲੀਏ?
ਭੈਣ, ਮੇਰੀ ਛੋਟੀ ਭੈਣ, ਨਾ ਏਦਾਂ ਮੈਂ ਦੱਸਦਾ, ਮੈਂ ਭੈਣ ਭੈਣ ਮੈਂ ਕਹਿਤਾ, ਭੈਣ ਮੈਂ ਕਹਿਤਾ, ਮੈਂ ਕਹਿਤਾ, ਫਾਲਤੂ ਨਹੀਂ ਗੱਲ ਕਰਨੀ, ਫਾਲਤੂ ਗੱਲ ਨਾ ਕਰੋ।
ਸਾਡੇ ਮੁੰਡੇ ਨੇ ਪਹਿਲੇ ਇਹਨਾਂ ਨੇ ਝੂਠਾ ਪਰਚਾ ਪਾਇਆ ਵਾ। ਨਹੀਂ, ਤੁਸੀਂ ਮੈਂ ਬੂਹਾ ਖੋਲੋ, ਅਸੀਂ ਬੂਹਾ ਖੋਲਾਉਣਾ ਸਾਡਾ। ਬੂਹਾ ਖੋਲੋ ਵੀ, ਬੂਹਾ ਖੋਲੋ। ਮੈਂ ਤੁਹਾਨੂੰ ਦੱਸਦਾ, ਬੂਹਾ ਖੋਲੋ। ਵੀਰ ਜੀ, ਜੇ ਤੁਸੀਂ ਭੈਣ ਕਹਿੰਦੇ ਸੀ, ਵੀਰ ਕਹਿੰਦੇ ਪਰੇ ਹੋਵੋ।
ਕੱਲੇ ਮੈਂ ਮੈਂ ਫਿਰ ਨਹੀਂ ਪਰੇ ਹੋ ਸਕਦਾ। ਮੈਂ ਕਹਿਤਾ ਨਹੀਂ, ਇਹਨਾਂ ਨੂੰ ਕੰਟਰੋਲ।
ਨਹੀਂ,
ਇੱਕ ਰੋਸ਼ੀ ਦਾ ਬਾਪੂ ਕਿੱਥੇ ਨੂੰ ਬੁਲਾਓ।
ਬੂਹਾ ਖੋਲੋ,
ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਨਾਲ ਮੇਰੇ ਨਾਲ ਗੱਲ ਕਰੇ।
ਬੂਹਾ ਖੋਲੋ ਤੁਸੀਂ।
ਭੈਣ ਮੇਰੀ ਇਹ ਨਾ ਭੈਣ ਏਦਾਂ ਏਦਾਂ ਨਹੀਂ, ਏਦਾਂ ਫਾਲਤੂ ਗੱਲ ਨਾ ਕਰੋ।
ਮੇਰੇ ਵੀਰ ਜੀ, ਮੈਂ ਮੇਰਾ ਭਰਾ, ਮੈਂ ਪਹਿਲੇ ਹੀ ਭਰਾ ਨੂੰ ਮਿਲਣਾ। ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਮੈਂ ਤੁਹਾਡੀ ਰਿਸਪੈਕਟ ਕਰਦਾ ਭੈਣਾਂ ਤੌਰ ਤੇ, ਨਾ ਕਰੋ ਏਦਾਂ। ਕੋਈ ਗੱਲ, ਕੋਈ ਗੱਲ।
ਵੀਡੀਓ ਨਹੀਂ ਬਣਾਈ? ਕਿਉਂ ਨਹੀਂ ਵੀਡੀਓ ਬਣਾਈ?
ਜਦੋਂ ਇਹਨਾਂ ਨੇ ਕੁੱਟਿਆ ਕਿਉਂ ਵਾ?
ਇਹ ਇਹ ਤੁਹਾਨੂੰ ਚੀਜ਼ ਚੰਗੀ ਪੈਣੀ ਨਾ ਤੁਸੀਂ ਜਿਹਨੂੰ ਕੋਈ ਉਹਨੂੰ ਕਿਸੇ ਨੇ ਨਹੀਂ ਕੁੱਟਿਆ,
ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ? ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ? ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ?
ਸਾਡੇ
ਉਹਨੂੰ ਕਿਸੇ ਨੇ ਨਹੀਂ ਕੁੱਟਿਆ,
ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਜੋ? ਦੱਸੋ, ਦੱਸੋ ਲਿਖਿਆ ਕਿੱਥੇ?
ਉਹਨੂੰ ਉਹਨੂੰ ਕਿਸੇ ਨੇ।
ਮੁੰਡੇ ਨੂੰ ਛੱਡੋ ਸਾਡੇ ਨੂੰ।
ਬੀਬੀ ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਨਹੀਂ, ਮੈਂ ਕਹਿ ਤਾ ਉਧਰ ਕਿਸੇ ਨੇ ਨੀ ਕੁੱਟਿਆ।
ਕਿਉਂ ਕਿਉਂ ਕੁੱਟਣੇ?
ਚੱਲ
ਨਹੀਂ, ਮੈਂ ਨਹੀਂ ਜਾਣਾ ਵੀ, ਤੁਸੀਂ ਜਾਓ। ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਹੈਲੋ ਕੁੜੀਏ, ਫਿਰ ਏਦਾਂ ਨਾ
ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ?
ਕਤਲ ਨਹੀਂ ਕੀਤਾ ਮੁੰਡੇ ਨੇ?
ਮੈਂ ਕਿਹਾ ਕੁਛ
ਹੈ, ਉਹਨੇ ਕਤਲ ਕੀਤਾ ਕੋਈ?
ਕਤਲ ਕੀਤਾ ਉਹਨੇ ਕੋਈ?
ਚੱਲ ਯਾਰ, ਚੱਲ ਚੱਲ, ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਹੈ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦੂੰਗਾ,
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ, ਬਣਾਓ, ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ ਝੂਠ
ਕਤਲ ਕਰਦਾ ਮੈਂ ਵੀ
ਇੱਧਰ ਚਲੋ ਸਾਰੇ, ਮੈਂ ਕਹਿਣ ਡਿਆ ਤੁਹਾਨੂੰ।
ਬਣਾਓ ਦੇ ਸਾਡੇ ਮੁੰਡੇ ਦੀਆਂ ਚਾਦਰਾਂ ਸੁੱਟੀਆਂ, ਅੰਦਰ ਕੁੱਟਣ ਦੇ ਤੁਸੀਂ। ਵੇਖੋ ਵੇਖੋ, ਅੰਦਰ ਕੁੱਟਣ ਦੇ, ਵੜ ਕੇ ਵੇਖੋ, ਚੀਕਾਂ ਸੁਣੋ।
ਪੁਲਿਸ ਮੁਲਾਜ਼ਮ ਜਿਹੜੇ ਆ, ਇਹ ਬਹੁਤ ਜ਼ਿਆਦੀ ਸਾਡੇ ਭੈਣ ਭਰਾਵਾਂ ਉੱਤੇ ਇੱਕ ਹੱਤਿਆ ਕਰਨ ਦੇ ਆ ਕਿ ਲੜਾਈ ਦਾ ਮਾੜਾ ਜਿਹਾ ਮਸਲਾ ਸੀ ਤੇ ਜਿਨ੍ਹਾਂ ਤੇ ਝੂਠਾ ਪਰਚਾ ਕਰਵਾਇਆ ਗਿਆ। ਔਰ ਅਸੀਂ ਵੀ ਜਦ ਚਰਚ ਦੇ ਸਾਹਮਣੇ ਲਾਗੇ ਬੂਹਾ ਆ, ਮੈਂ ਤੇ ਮੇਰਾ ਬੇਟਾ ਵੀ ਨਿਕਲੇ ਆ ਬਾਹਰ, ਇਹਨਾਂ ਦੇ ਘਰ ਦੇ ਘਰ ਦੇ ਵਿੱਚ ਰੋੜੇ ਮਾਰੇ ਗਏ ਔਰ ਘਰ ਦੇ ਵਿੱਚ ਇਹਨਾਂ ਨੂੰ ਆਣ ਕੇ ਪਏ ਆ।
ਸਤਾਈ ਤਰੀਕ
ਆਹੀ ਜਦੋਂ ਦਰਖਾਸਤ ਵੀ ਦੇ ਕੇ ਆਏ ਆ, ਐਸ ਐਸ ਪੀ ਦੇ ਦਰਖਾਸਤ ਦਿੱਤੀ ਆ ਔਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ, ਸਗੋਂ ਨਾ ਥਾਣੇ ਔਰ ਬੇਨਜਾਇਜ਼ ਇਹਨਾਂ ਨੂੰ ਆਣ ਕੇ ਤੇ ਫੜਿਆ ਬੇਨਜਾਇਜ਼।
ਵੀ
ਅੱਜ ਜਿਹੜਾ ਅੱਜ ਦਾ ਮੌਕਾ,
ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਫੈਸਲੇ ਦਾ।
ਅੱਜ ਦਾ ਮੌਕਾ ਕਿ ਜਿਹੜਾ ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ, ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ।
ਕੱਲ ਇਹਨਾਂ ਫੈਸਲੇ
ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ ਤਿੰਨ ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ ਔਰ ਸਾਨੂੰ ਇੱਥੋਂ ਤੀਕਰ ਕਿ ਇਹਨਾਂ ਨੂੰ ਦਬਕੇ ਵੀ ਮਾਰੇ ਗਏ ਆ, ਸਾਡੀ ਵੀਡੀਓ ਨਾ ਬਣਾਓ।
ਤਿੰਨ ਘੰਟੇ ਤਿੰਨ ਘੰਟੇ ਮਾਰਿਆ ਇਹਨਾਂ ਨੇ, ਤਿੰਨ ਘੰਟੇ ਤੱਕ ਮਾਰਿਆ ਇਹਨਾਂ ਨੇ। ਸਾਡੀਆਂ ਜਨਾਨੀਆਂ ਨੂੰ ਵੀ ਧਮਕੀਆਂ ਦਿੱਤੀਆਂ ਅੰਦਰ ਖੜਨ ਦੀਆਂ,
ਤੇ ਸਾਡੀ ਬੇਟੀ ਜਿਹੜੀ ਆ, ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ੍ਹ ਕੇ ਲੈ ਜਾਵਾਂਗੇ, ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ। ਬੇਨਜਾਇਜ਼ ਪੁਲਿਸ ਜਿਹੜੀ ਆ ਇਹ ਕਹਿਣ ਡਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਪਈ ਬਹੁਤ ਜ਼ਿਆਦਾ ਦਲੀਲ ਕੀਤਾ।
ਕੁੜੀਆਂ ਨੂੰ ਗਲਤ ਤਰੀਕੇ ਨਾਲ ਬੋਲੀ ਪੁਲਿਸ।
ਇਹਨਾਂ ਨੇ ਝੂਠਾ ਪਰਚਾ ਬਣਾਇਆ, ਉਹਦੇ ਵਿੱਚ ਫੜਨ ਆਏ ਆ। ਇਹਨਾਂ ਨੇ ਮਾਰਿਆ ਅੰਦਰ ਵਾੜ ਕੇ, ਇਹ ਪਤਾ ਨਹੀਂ ਬੇਨਜਾਇਜ਼ ਅਸੀਂ ਕਹਿੰਦੇ ਆ ਬੂਹਾ ਖੋਲੋ ਤਾਂ ਉਹਦਾ ਬੂਹਾ ਨਹੀਂ ਖੋਲਣ ਦਿੱਤਾ।
ਬੇਨਜਾਇਜ਼ ਸਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ। ਇੱਥੇ ਦੁਕਾਨ 'ਚ ਅੰਦਰ ਵਾੜ ਕੇ, ਤੁਸੀਂ ਦੁਕਾਨ ਦੀ ਵੀਡੀਓ ਬਣਾਓ ਜਿੱਥੇ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ ਵਾ।
ਫੜਨ ਤੇ ਆਏ ਤੇ ਅੰਦਰ ਕਿੱਦਾਂ ਵੜ ਗਿਆ?
ਇਹਨਾਂ ਨੇ ਅੰਦਰ ਦੁਕਾਨ 'ਚ
ਇਹ ਭਾਈ
ਸੌਦਾ ਲੈਣ ਡਿਆ ਸੀ,
ਵਾੜ ਕੇ,
ਦੁਕਾਨ ਦੇ ਵਿੱਚ ਗਿਆ
ਸੌਦਾ ਲੈਣ ਡਿਆ ਸੀ ਦੁਕਾਨ ਚੋਂ। ਆਹ ਕਰਿਆਨੇ ਦੀ ਦੁਕਾਨ ਆ, ਦੁਕਾਨ ਚੋਂ ਸੌਦਾ ਲੈਣ ਡਿਆ ਸੀ, ਉੱਥੇ ਫੜਿਆ।
ਉੱਥੇ ਫੜਿਆ।
ਉੱਥੇ ਬੇ ਬਿਨਾਂ ਵਰਦੀ ਤੋਂ ਆਣ ਕੇ ਉਹਨਾਂ ਹੱਥੀ ਪਏ, ਯੂਨੀਫਾਰਮ ਤੋਂ ਬਿਨਾਂ।
ਸਾਰੇ ਜਿਹੜੇ ਸਿਵਲ ਪੁਲਿਸ ਦੇ ਆਏ,
ਹੋਰ।
ਸਾਰੇ ਜਿਹੜੇ ਵੀ ਇਹ ਬਿਨਾਂ ਡਿਊਟੀ, ਅੱਗੇ ਵੀ ਅੰਕਲ ਸਾਡੇ ਘਰ ਆਏ, ਕੰਧਾ ਟੱਪ ਕੇ ਪੁਲਿਸ ਆਉਂਦੀ ਰਹੀ ਬਿਨਾਂ ਡਿਊਟੀ, ਬਿਨਾਂ ਡਿਊਟੀ ਤੋਂ ਕੰਧਾ ਟੱਪ ਕੇ ਘਰੇ ਵੜਨ ਦਾ। ਸਾਡੀ ਮੰਮੀ ਨਹਾਉਣ ਦੀ, ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਤਾ। ਇਹਨਾਂ ਨੇ ਉਸ ਤੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਉਦੋਂ ਵੀ ਮੇਰੀ ਗਲੀ ਨਾ ਮੇ- ਮੇਰੀ ਪੌੜੀ ਚੜ੍ਹ ਕੇ ਨਾ ਇਹਨਾਂ ਦੇ ਘਰ ਜਾ ਕੇ ਅਟੈਕ ਕੀਤਾ ਸੀ।
ਅਸੀਂ ਆਪਣੀ ਇਹਨਾਂ ਨੇ ਮੰਮੀ ਸਾਡੀ ਨੂੰ ਅਰੈਸਟ ਕਰਾਇਆ ਸੀ, ਜ਼ਮਾਨਤ ਕਰਾਉਣ ਗਏ ਤੇ ਇੱਥੇ ਇੱਕ ਆ ਪੀਲੀ ਪੱਗ ਵਾਲੇ ਭਾਜੀ ਆ ਜਿਹੜੇ ਆ ਪੁਲਿਸ ਵਾਲੇ, ਇਹਨਾਂ ਨੇ ਧਮਕੀ ਦਿੱਤੀ, ਆਂਦੇ ਸੀ ਮੁੰਡੇ ਨੂੰ ਐਨਕਾਊਂਟਰ ਚ ਮਾਰਨਾ ਵਾ, ਅਸੀਂ ਉਹ ਪਾ ਦੇਣਾ, ਐਨਕਾਊਂਟਰ ਕਰ ਦੇਣਾ, ਅਸੀਂ ਗੋਲੀ ਮਾਰ ਦੇਣੀ ਆ।
ਭਲਾ ਮੇਰੇ ਘਰੋਂ ਲੰਘ ਸਕਦਾ ਕੋਈ?
ਬੰਦੇ ਆ ਕੇ ਗਏ ਆ।
ਮੇਰੀ ਮਾਂ ਨੇ ਵੀ ਕੱਪੜ ਲਿਆ।
ਆ ਹੁਣੇ ਕਹਿ ਕੇ ਗਏ ਨੇ ਕੱਫਨ ਲਿਆਉਣ ਵਾਸਤੇ ਵੀ। ਇਹ ਐਸਆਈ ਵਰਿੰਦਰ ਨੇ ਸਾਰੇ ਸ਼ੁਰੂ ਤੋਂ ਪਤਾ ਕਿ ਨੇ ਪਰਚੇ ਝੂਠੇ ਪਾਏ। ਇਹ ਐਸਆਈ ਵਰਿੰਦਰ ਨੇ ਸਾਰੇ ਪਰਚੇ ਝੂਠੇ ਬਣਾਏ ਆ। ਉਸ ਤੋਂ ਬਾਅਦ ਸਾਡੀ ਕੰਧ ਟੱਪ ਕੇ ਆਇਆ ਪਲਵਿੰਦਰ, ਇਹ ਸੀਏ ਪਲਵਿੰਦਰ ਕੰਧ ਟੱਪ ਕੇ ਸਾਡੇ ਘਰ ਵੜਿਆ ਏ। ਇਹਨਾਂ ਨੇ ਇੱਕ ਯਾਤਰਾ ਤੇ ਚੱਲੇ ਸੀ, ਇਹਨਾਂ ਨੇ ਉੱਥੇ ਬੱਸ ਰੋਕੀ। ਇੱਕ ਪਲਵਿੰਦਰ ਹੀ, ਇੱਕ ਨਾਲ ਹੋਰ ਪੁਲਿਸ ਵਾਲਾ ਸੀ। ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ, ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜੇ ਜਿਹਨਾਂ ਵੈਨ ਰੋਕੀ ਇਹਨਾਂ ਨੇ। ਉੱਥੇ ਵੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਇਹ ਅੱਤਵਾਦੀਆਂ ਏ, ਇਹ ਐਨਕਾਊਂਟਰ ਕਰਨਾ ਚਾਹੁੰਦੇ ਸਾਡੇ ਮੁੰਡੇ ਦਾ।
ਇਹ ਬੇਨਜਾਇਜ਼।
ਸਾਨੂੰ ਇਨਸਾਫ ਚਾਹੀਦਾ।
ਅਨਸ-
ਸਾਡੇ ਤੇ ਪਰਚੇ ਜਿਹੜੇ ਝੂਠੇ ਹੋਏ ਆ ਉਹ ਰੱਦ ਕੀਤੇ ਜਾਣ, ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪਰਚੇ ਬਣਦੇ ਆ, ਜਿਹੜੇ ਸਾਡੇ ਘਰ ਆ ਕੇ ਰੋੜੇ ਮਾਰ ਕੇ ਗਏ, ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ, ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ, ਉਹਦਾ ਪਰਚਾ ਦਰਜ ਕੀਤਾ ਜਾਏ।
ਤੇ ਮੁੰਡਾ ਜਿਹੜਾ ਕੁਲਵਿੰਦਰ ਮਸੀਹ ਉਰਫ ਰੋਸ਼ੀ ਪੁੱਤਰ ਵਿਲੀਅਮ ਮਸੀਹ, ਇਹ ਸਾਡੇ ਥਾਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਇਹ ਸਾਨੂੰ ਵਾਂਟਡ ਸੀ। ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ, ਪਰੰਤੂ ਇਹ ਪੁਲਿਸ ਨੂੰ ਚਕਮਾ ਦੇ ਕੇ ਜਾਂ ਪੁਲਿਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਾਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿ- ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਉਹ ਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ।
ਇਹ ਕਿੰਨੇ ਮਾਮਲਿਆਂ 'ਚ ਲੋੜੀਂਦਾ ਸੀ?
ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੋੜੀਂਦਾ ਸੀਗਾ ਜੀ।
ਕੀ ਕੀ ਸੀ ਮਾਮਲਾ ਉਹ?
ਇਹ ਲੜਾਈ ਝਗੜੇ ਦੇ ਆਪਣਾ ਮਾਮਲੇ ਨੇ ਜੀ, ਤਿੰਨ ਸੌ ਤੇਈ, ਚੌਵੀ, ਛੱਬੀ ਆਈਪੀਸੀ ਦੇ ਜੀ।